12:00 ਬਜ ਗਏ ਆ ਨਿਕਲੋ ਅਖਰੀ ਰਤਿਕਾਲ ਪੰਜਾਬ ਅਨਕਟ ਦੇਖ ਰਹੇ ਹਾਂ ਤੁਸੀਂ ਮੈਂ ਕਰਨ ਹਾਂਡਾ ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਵਿਕਟ ਕੀਪਰ ਜਾਂ ਫਿਰ ਇੰਜ ਕਹੀਏ ਪਾਕਿਸਤਾਨ ਦੇ ਸਾਬਕਾ ਤੇ ਫਲਾਪ ਵਿਕਟ ਕੀਪਰ ਤੇ ਬੈਟਸਮੈਨ ਕਮਰਾਨ ਅਕਮਲ ਨੇ ਪਿਛਲੇ ਦਿਨੀ ਮੈਚ ਦੇ ਵਿੱਚ ਇੱਕ ਟਿੱਪਣੀ ਕੀਤੀ ਇੰਡੀਆ ਵਰਸਸ ਪਾਕਿਸਤਾਨ ਜਦੋਂ ਮੈਚ ਹੋ ਰਿਹਾ ਸੀ ਤਾਂ ਉਦੋਂ ਟਿੱਪਣੀ ਕਰਦਿਆਂ ਕਿਹਾ ਕਿ 12:00 ਬਜ ਗਏ ਨੇ ਉਹ ਵੀ ਉਸ ਮੌਕੇ ਜਦੋਂ ਬੋਲਿੰਗ ਕਰ ਰਹੀ ਸੀ ਅਰਸ਼ਦੀਪ ਸਿੰਘ ਤਾਂ ਯੂਐਸਟੇ ਵਿੱਚ 12 ਵਜੇ ਦਾ ਸਮਾਂ ਹੋਇਆ ਸੀ ਤੇ ਟਿਚਰ ਕਰਦੇ ਕਾਮਰਾਨ ਅਕਮਲ ਬੋਲੇ 12:00 ਬੱਜ ਗਏ ਆ ਕਿ ਇਸ ਨੂੰ ਓਵਰ ਨਾ ਦਿਓ ਕਿਉਂਕਿ ਹੁਣ 12 ਵੱਜ ਚੁੱਕੇ ਨੇ ਇਸ ਦਾ ਜਵਾਬ ਬਲਦੇਵ ਸਰਸਾ ਨੇ ਦਿੱਤਾ ਸਾਡੇ ਨਾਲ ਇੱਕ ਇੰਟਰਵਿਊ ਦੇ ਦੌਰਾਨ ਤੇ ਆਮ ਕਹਿੰਦੇ ਵੀ ਸਿੱਖ ਦੇ 12 ਵੱਜ ਗਏ 12 ਵਜੇ ਦਾ ਟਾਈਮ ਕਿਉਂ ਜੁੜਿਆ ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਸੁਣੋ ਕੀ ਕਹਿੰਦੀ ਆ ਸਿੱਖ ਕੌਮ ਜਿਹੜੇ ਸਾਨੂੰ ਕਹਿੰਦੇ ਨੇ ਕਿ 12 ਵਜ ਗਏ ਨੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ ਮਹਮੂਦ ਗਜ਼ਨਵੀ ਵਰਗੇ ਇੱਥੇ ਭਾਰਤ ਤੇ ਹਮਲਾਵਰ ਹੋ ਕੇ ਆਉਂਦੇ ਸੀ ਉਹ ਇੱਥੇ ਮੰਦਰਾਂ ਦੇ ਵਿੱਚ ਸੋਨੇ ਹੀਰੇ ਜਵਾਰਤ ਜੜੀਆਂ ਮੂਰਤੀਆਂ ਲੈ ਜਾਂਦੀ ਉਹ ਇਸ ਦੇਸ਼ ਦੀਆਂ ਨੌਜਵਾਨ ਖੂਬਸੂਰਤ ਜੜੀਆਂ ਬਹੁ ਬੇਟੀਆਂ ਸੀ ਉਹਨਾਂ ਨੂੰ ਲੈ ਜਾਂਦੇ ਤੇ ਗਜ਼ਨਵੀ ਦੇ ਵਿੱਚ ਟਕੇ ਟਕੇ ਵੇਖਦੀਆਂ ਇਹ ਇਤਿਹਾਸ ਪਲੀਕਨ ਸਾਡੇ ਸਿੰਘ ਜਿਹੜੇ ਸੀ ਉਹਨਾਂ ਬੱਚੀਆਂ ਨੂੰ ਜਦੋਂ ਉਹ ਲੈ ਕੇ ਜਾਂਦੇ ਸੀ ਟੱਕਾ ਬੰਨ ਕੇ ਤੇ ਉਹਨਾਂ ਨੂੰ ਚੜਾ ਕੇ ਲਿਉਂਦੇ ਸੀ ਤੇ ਆਮ ਕਹਿੰਦੇ ਵੀ ਸਿੱਖ ਦੇ 12 ਵਜੇ 12 ਵਜ ਦਾ ਟਾਈਮ ਕਿਉਂ ਜੁੜਿਆ ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਜਦੋਂ ਇਹ ਸ਼ਾਹੀ ਫੌਜਾਂ ਜਿਹੜੀਆਂ ਸੀ ਵਾਪਸ ਜਾਂਦੀਆਂ ਸੀ ਤੇ ਉਹਨਾਂ ਨੇ ਸ਼ਰਾਬ ਕਬਾਬ ਕਰਨੇ ਤੇ ਉਸ ਤੋਂ ਬਾਅਦ ਸੌ ਜਾਣਾ ਤੇ ਇਹਨਾਂ ਨੇ ਜਦੋਂ ਇੱਕਦਮ ਬੰਦਾ ਸੁੱਤਾ ਹੋਵੇ ਤੇ ਸੁੱਤੇ ਤੇ ਜਦੋਂ ਤੁਸੀਂ ਹਬਰਾ ਕਰੋਗੇ ਤੇ ਇੱਕਦਮ ਸਮਝ ਨਹੀਂ ਉੱਠ ਨਹੀਂ ਸਮਝ ਨਹੀਂ ਪਉਦਾ ਉਹ ਸੁਰਤ ਨਹੀਂ ਉਹਦੀ ਕੰਮ ਕਰਦੇ ਉਹ ਕੁਝ ਤੇ ਉਹਨਾਂ ਨੇ ਆਪਸ ਵਿੱਚ ਵੜਦੇ ਨੇ ਕੋਈ ਸਿੰਘਾਂ ਨੇ ਵੜਦੇ ਨੇ ਤੇ ਉਹ ਜਿਹੜੀਆਂ ਲੜਕੀਆਂ ਸੀ ਉਹਨਾਂ ਨੂੰ ਛਡਾ ਕੇ ਤੇ ਬਾ ਇੱਜ਼ਤ ਘਰੋਂ ਘਰੀ ਪਹਚਾਉਣਾ ਤੇ ਸਾਡੇ ਤੇ ਇਹ ਵੀ ਮਜ਼ਾਕ ਡਾ ਜਾਂਦਾ ਵੀ ਸਿੰਘਾਂ ਦੇ 12 ਵਜੇ ਇੱਕ ਤੇ ਇਹਨਾਂ ਨੂੰ ਇਹ ਨਹੀਂ ਪਤਾ ਜਦੋਂ ਅਹਿਮਦ ਸ਼ਾਹ ਅਫਦਾਲੀ ਵਰਗੇ ਮਹਮੂਦ ਗਜ਼ਨਵੀ ਵਰਗੇ ਇੱਥੇ ਭਾਰਤ ਤੇ ਹਮਲਾਵਰ ਹੋ ਕੇ ਆਉਂਦੇ ਸੀ ਉਹ ਇੱਥੇ ਮੰਦਰਾਂ ਦੇ ਵਿੱਚ ਸੋਨੇ ਹੀਰੇ ਜਵਾਰਤ ਜੜੀਆਂ ਮੂਰਤੀਆਂ ਲੈ ਜਾਂਦੀ ਉਹ ਇਸ ਦੇਸ਼ ਦੀਆਂ ਨੌਜਵਾਨ ਖੂਬਸੂਰਤ ਜੜੀਆਂ ਬਹੁ ਬੇਟੀਆਂ ਸੀ ਉਹਨਾਂ ਨੂੰ ਲੈ ਜਾਂਦੇ ਤੇ ਗਜਨੀ ਦੇ ਵਿੱਚ ਟਕੇ ਟਕੇ ਵਿਖਦੀਆਂ ਇਹ ਇਤਿਹਾਸ ਹੈ ਲੇਕਿਨ ਸਾਡੇ ਸਿੰਘ ਜਿਹੜੇ ਸੀ ਉਹਨਾਂ ਬੱਚੀਆਂ ਨੂੰ ਜਦੋਂ ਉਹ ਲੈ ਕੇ ਜਾਂਦੇ ਸੀ ਟੱਕਾ ਬੰਨ ਕੇ ਤੇ ਉਹਨਾਂ ਨੂੰ ਛਡਾ ਕੇ ਲਿਉਂਦੇ ਸੀ ਤੇ ਆਮ ਕਹਿੰਦੇ ਵੀ ਸਿੱਖ ਦੇ 12 ਵਜੇ 12 ਵਜੇ ਦਾ ਟਾਈਮ ਕਿਉਂ ਜੁੜਿਆ ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਜਦੋਂ ਇਹ ਸਾਈ ਫੌਜਾਂ ਜਿਹੜੀਆਂ ਅਸੀਂ ਵਾਪਸ ਆਂਦੀਆਂ ਸੀ ਤੇ ਉਹਨਾਂ ਨੇ ਸ਼ਰਾਬ ਕਬਾਬ ਕਰਨੇ ਤੇ ਉਸ ਤੋਂ ਬਾਅਦ ਸੌ ਜਾਣਾ ਤੇ ਇਹਨਾਂ ਨੇ ਜਦੋਂ ਇੱਕਦਮ ਬੰਦਾ ਸੁੱਤਾ ਹੋਵੇ ਤੇ ਸੁੱਤੇ ਤੇ ਜਦੋਂ ਤੁਸੀਂ ਹਮਲਾ ਕਰੋਗੇ ਤੇ ਇੱਕਦਮ ਸਮਝ ਨਹੀਂ ਉੱਠ ਨਹੀਂ ਸਮਝ ਨਹੀਂ ਪਉਦਾ ਉਹ ਸੁਰਤ ਨਹੀਂ ਉਹਦੀ ਕੰਮ ਕਰਦੇ ਉਹ ਕੁਝ ਤੇ ਉਹਨਾਂ ਨੇ ਆਪਸ ਵਿੱਚ ਵੜਦੇ ਨੇ ਕੋਈ ਸਿੰਘਾਂ ਨੇ ਵੜਦੇ ਨੇ ਤੇ ਉਹ ਜਿਹੜੀਆਂ ਲੜਕੀਆਂ ਸੀ ਉਹਨਾਂ ਨੂੰ ਛਡਾ ਕੇ ਤੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਣਾ ਤੇ ਸਾਡੇ ਤੇ ਇਹ ਵੀ ਮਜ਼ਾਕ ਡਾ ਆ ਜਾਂਦਾ ਵੀ ਸ਼ਿੰਘਾਂ ਦੇ 12 ਵਜੇ ਇੱਕ ਤੇ ਇਹਨਾਂ ਨੂੰ ਇਹ ਨਹੀਂ ਪਤਾ 12 ਵੱਜ ਗਏ ਆ ਆਖਰੀ ਅੱਛੀ ਕਾਲ ਪੰਜਾਬ ਬਨਕਰ ਦੇਖ ਰਹੇ ਹਾਂ ਤੁਸੀਂ ਮਕਰਨ ਹਾਂਡਾ ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਵਿਕਟ ਕੀਪਰ ਜਾਂ ਫਿਰ ਇੰਜ ਕਹੀਏ ਪਾਕਿਸਤਾਨ ਦੇ ਸਾਬਕਾ ਤੇ ਫਲਾਪ ਵਿਕਟ ਕੀਪਰ ਤੇ ਬੈਟਸਮੈਨ ਕਮਰਨ ਅਕਮਲ ਨੇ ਪਿਛਲੇ ਦਿਨੀ ਮੈਚ ਦੇ ਵਿੱਚ ਇੱਕ ਟਿੱਪਣੀ ਕੀਤੀ ਇੰਡੀਆ ਵਰਸਸ ਪਾਕਿਸਤਾਨ ਜਦੋਂ ਮੈਚ ਹੋ ਰਿਹਾ ਸੀ ਤਾਂ ਉਦੋਂ ਟਿੱਪਣੀ ਕਰਦੇ ਆ ਕਿਹਾ ਕਿ 12 ਵਜ ਗਏ ਨੇ ਉਹ ਵੀ ਉਸ ਮੌਕੇ ਜਦੋਂ ਬੋਲਿੰਗ ਕਰ ਰਹੀ ਸੀ ਅਰਸ਼ਦੀਪ ਸਿੰਘ ਤਾਂ ਯੂਐਸ ਦੇ ਵਿੱਚ 12 ਵਜੇ ਦਾ ਸਮਾਂ ਹੋਇਆ ਸੀ ਤਾਂ ਟਿੱਕਰ ਕਰਦੇ ਕਮਰਾਨ ਅਕਮਲ ਬੋਲੇ 12:00 ਬਜ ਗਏ ਆ ਕਿ ਇਸ ਨੂੰ ਓਵਰ ਨਾ ਦਿਓ ਕਿਉਂਕਿ ਹੁਣ 12:00 ਬਜ ਚੁੱਕੇ ਨੇ ਇਸ ਦਾ ਜਵਾਬ ਬਲਦੇਵ ਸਰਸਾ ਨੇ ਦਿੱਤਾ ਸਾਡੇ ਨਾਲ ਇੱਕ ਇੰਟਰਵਿਊ ਦੇ ਦੌਰਾਨ ਤੇ ਆਮ ਕਹਿੰਦੇ ਵੀ ਸਿੱਖ ਦੇ 12 ਵਜ ਗਏ 12:00 ਦਾ ਟਾਈਮ ਕਿਉਂ ਜੁੜਿਆ ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12:00 ਵਜੇ ਸੁਣੋ ਕੀ ਕਹਿੰਦੀ ਆ ਸਿੱਖ ਕੌਮ ਜਿਹੜੇ ਸਾਨੂੰ ਕਹਿੰਦੇ ਨੇ ਕਿ 12 ਵਜ ਗਏ ਨੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ ਮਹਮੂਦ ਗਜ਼ਨਵੀ ਵਰਗੇ ਇੱਥੇ ਭਾਰਤੇ ਹਮਲਾਵਰ ਹੋ ਕੇ ਆਉਂਦੇ ਸੀ ਉਹ ਇੱਥੇ ਮੰਦਰਾਂ ਦੇ ਵਿੱਚ ਸੋਨੇ ਹੀਰੇ ਜਵਾਰਤ ਜੜੀਆਂ ਮੂਰਤੀਆਂ ਲੈ ਜਾਂਦੀ ਉਹ ਇਸ ਦੇਸ਼ ਦੀਆਂ ਨੌਜਵਾਨ ਖੂਬਸੂਰਤ ਜੜੀਆਂ ਬਹੁ ਬੇਟੀਆਂ ਸੀ ਉਹਨਾਂ ਨੂੰ ਲੈ ਜਾਂਦੇ ਤੇ ਗਜ਼ਨਵੀ ਦੇ ਵਿੱਚ ਟਕੇ ਟਕੇ ਵੇਖਦੀਆਂ ਇਹ ਇਤਿਹਾਸ لیکن ਸਾਡੇ ਸਿੰਘ ਜਿਹੜੇ ਸੀ ਉਹਨਾਂ ਬੱਚੀਆਂ ਨੂੰ ਜਦੋਂ ਉਹ ਲੈ ਕੇ ਜਾਂਦੇ ਸੀ ਟੱਕਾ ਬੰਨ੍ਹ ਕੇ ਤੇ ਉਹਨਾਂ ਨੂੰ ਛਡਾ ਕੇ ਲਿਉਂਦੇ ਸੀ ਤੇ ਆਮ ਕਹਿੰਦੇ ਵੀ ਸਿੱਖ ਦੇ 12 ਵਜੇ 12 ਵਜੇ ਦਾ ਟਾਈਮ ਕਿਉਂ ਜੁੜਿਆ ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਜਦੋਂ ਇਹ ਸ਼ਾਹੀ ਫੌਜਾਂ ਜਿਹੜੀਆਂ ਸੀ ਵਾਪਸ ਆਉਂਦੀਆਂ ਸੀ ਤੇ ਉਹਨਾਂ ਨੇ ਸ਼ਰਾਬ ਕਬਾਬ ਕਰਨੇ ਤੇ ਉਸ ਤੋਂ ਬਾਅਦ ਸੌ ਜਾਣਾ ਤੇ ਇਹਨਾਂ ਨੇ ਜਦੋਂ ਇੱਕਦਮ ਬੰਦਾ ਸੁੱਤਾ ਹੋਵੇ ਤੇ ਸੁੱਤੇ ਤੇ ਜਦੋਂ ਤੁਸੀਂ ਹਮਲਾ ਕਰੋਗੇ ਤੇ ਇੱਕਦਮ ਸਮਝ ਨਹੀਂ ਉੱਠ ਨਹੀਂ ਸਮਝ ਨਹੀਂ ਪਉਦਾ ਉਹ ਸੁਰਤ ਨਹੀਂ ਉਹਦੀ ਕੰਮ ਕਰਦੇ ਉਹ ਕੁਝ ਤੇ ਉਹਨਾਂ ਨੇ ਆਪਸ ਵਿੱਚ ਵੜਦੇ ਨੇ ਕੋਈ ਸਿੰਘਾਂ ਨੇ ਵੜਦੇ ਨੇ ਤੇ ਉਹ ਜਿਹੜੀਆਂ ਲੜਕੀਆਂ ਸੀ ਉਹਨਾਂ ਨੂੰ ਛਡਾ ਕੇ ਤੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਣਾ ਤੇ ਸਾਡੇ ਤੇ ਇਹ ਵੀ ਮਜ਼ਾਕ ਡਾ ਜਾਂਦਾ ਵੀ ਸਿੰਘਾਂ ਦੇ 12 ਵਜੇ ਇੱਥੇ ਇਹਨਾਂ ਨੂੰ ਇਹ ਨਹੀਂ ਪਤਾ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ ਮਹਮੂਦ ਗਜ਼ਨਵੀ ਵਰਗੇ ਇੱਥੇ ਭਾਰਤ ਤੇ ਹਮਲਾਵਰ ਹੋ ਕੇ ਆਉਂਦੇ ਸੀ ਉਹ ਇਤਿਹਾਸ ਮੰਦਰਾਂ ਦੇ ਵਿੱਚ ਸੋਨੇ ਹੀਰੇ ਜਵਾਹਰਤ ਜੜੀਆਂ ਮੂਰਤੀਆਂ ਲੈ ਜਾਂਦੀ। ਉਹ ਇਸ ਦੇਸ਼ ਦੀਆਂ ਨੌਜਵਾਨ ਖੂਬਸੂਰਤ ਜੜੀਆਂ ਬਹੁ ਬੇਟੀਆਂ ਸੀ ਉਹਨਾਂ ਨੂੰ ਲੈ ਜਾਂਦੇ ਤੇ ਗਜਨੀ ਦੇ ਵਿੱਚ ਟਕੇ ਟਕੇ ਵਿਕਦੀਆਂ ਇਹ ਇਤਿਹਾਸ ਹਮ ਲੇਕਿਨ ਸਾਡੇ ਸਿੰਘ ਜਿਹੜੇ ਸੀ ਉਹਨਾਂ ਬੱਚੀਆਂ ਨੂੰ ਜਦੋਂ ਉਹ ਲੈ ਕੇ ਜਾਂਦੇ ਸੀ ਟੱਕਾ ਬੰਨ ਕੇ ਤੇ ਉਹਨਾਂ ਨੂੰ ਚੜਾ ਕੇ ਲਿਆਉਂਦੇ ਸੀ ਤੇ ਆਮ ਕਹਿੰਦੇ ਵੀ ਸਿੱਖ ਦੇ 12 ਵਜੇ 12 ਵਜ ਦਾ ਟਾਈਮ ਕਿਉਂ ਜੁੜਿਆ ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਜਦੋਂ ਇਹ ਸ਼ਾਈ ਫੌਜਾਂ ਜਿਹੜੀਆਂ ਅਸੀਂ ਵਾਪਸ ਜਾਂਦੀਆਂ ਸੀ ਤੇ ਉਹਨਾਂ ਨੇ ਸ਼ਰਾਬ ਕਬਾਬ ਕਰਨੇ ਤੇ ਉਸ ਤੋਂ ਬਾਅਦ ਸੌ ਜਾਣਾ ਤੇ ਇਹਨਾਂ ਨੇ ਜਦੋਂ ਇੱਕਦਮ ਬੰਦਾ ਸੁੱਤਾ ਹੋਵੇ ਤੇ ਸੁੱਤੇ ਤੇ ਜਦੋਂ ਤੁਸੀਂ ਹਬਰਾ ਕਰੋਗੇ ਤੇ ਇੱਕਦਮ ਸਮਝ ਨਹੀਂ ਉੱਠ ਨਹੀਂ ਸਮਝ ਨਹੀਂ ਪਉਦਾ ਉਹ ਸੁਰਤ ਨਹੀਂ ਉਹਦੀ ਕੰਮ ਕਰਦੇ ਉਹ ਕੁਝ ਤੇ ਉਹਨਾਂ ਨੇ ਆਪਸ ਵਿੱਚ ਵੜਦੇ ਨੇ ਕੋਈ ਸਿੰਘਾਂ ਨੇ ਵੜਦੇ ਨੇ ਤੇ ਉਹ ਜਿਹੜੀਆਂ ਲੜਕੀਆਂ ਸੀ ਉਹਨਾਂ ਨੂੰ ਛਡਾ ਕੇ ਤੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਣਾ ਤੇ ਸਾਡੇ ਤੇ ਇਹ ਵੀ ਮਜ਼ਾਕ ਡਾ ਜਾਂਦਾ ਵੀ ਸਿੰਘਾਂ ਦੇ 12 ਵਜੇ ਇੱਕ ਤੇ ਇਹਨਾਂ ਨੂੰ ਇਹ ਨਹੀਂ ਪਤਾ 12 ਵੱਜ ਗਏ ਆ ਪਾਕਿਸਤਾਨ ਸਤਿ ਸ਼੍ਰੀ ਅਕਾਲ ਪੰਜਾਬਾਨ ਕਟ ਦੇਖ ਰਹੇ ਹੋ ਤੁਸੀਂ ਮੈਂ ਕਰਨ ਹਾਂਡਾ ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਵਿਕਟ ਕੀਪਰ ਜਾਂ ਫਿਰ ਇੰਜ ਕਹੀਏ ਪਾਕਿਸਤਾਨ ਦੇ ਸਾਬਕਾ ਤੇ ਫਲਾਪ ਵਿਕਟ ਕੀਪਰ ਤੇ ਬੈਟਸਮੈਨ ਕਮਰਾਨ ਅਕਮਲ ਨੇ ਪਿਛਲੇ ਦਿਨੀ ਮੈਚ ਦੇ ਵਿੱਚ ਇੱਕ ਟਿੱਪਣੀ ਕੀਤੀ ਇੰਡੀਆ ਵਰਸਸ ਪਾਕਿਸਤਾਨ ਜਦੋਂ ਮੈਚ ਹੋ ਰਿਹਾ ਸੀ ਤਾਂ ਉਦੋਂ ਟਿੱਪਣੀ ਕਰਦੇ ਆ ਕਿਹਾ ਕਿ ਹਾਂ ਕਿ 12 ਵਜ ਗਏ ਨੇ ਉਹ ਵੀ ਉਸ ਮੌਕੇ ਜਦੋਂ ਬੋਲਿੰਗ ਕਰ ਰਹੀ ਸੀ ਅਰਸ਼ਦੀਪ ਸਿੰਘ ਤਾਂ ਯੂਐਸਏ ਦੇ ਵਿੱਚ 12 ਵਜੇ ਦਾ ਸਮਾਂ ਹੋਇਆ ਸੀ ਤਾਂ ਟਿੱਕਰ ਕਰਦੇ ਕਮਰਾਨ ਅਕਮਲ ਬੋਲੇ 12 ਵੱਜ ਗਏ ਆ ਪਹੁੰਚ ਦਿਓ ਕਿ ਇਸ ਨੂੰ ਓਵਰ ਨਾ ਦਿਓ ਕਿਉਂਕਿ ਹੁਣ 12 ਵੱਜ ਚੁੱਕੇ ਨੇ ਇਸ ਦਾ ਜਵਾਬ ਬਲਦੇਵ ਸਰਸਾ ਨੇ ਦਿੱਤਾ ਸਾਡੇ ਨਾਲ ਇੱਕ ਇੰਟਰਵਿਊ ਦੇ ਦੌਰਾਨ ਤੇ ਆਮ ਕਹਿੰਦੇ ਵੀ ਸਿੱਖ ਦੇ 12 ਵੱਜ ਗਏ 12 ਵਜ ਦਾ ਟਾਈਮ ਕਿਉਂ ਜੁੜਿਆ ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਸੁਣੋ ਕੀ ਕਹਿੰਦੀ ਆ ਸਿੱਖ ਕੌਮ ਜਿਹੜੇ ਸਾਨੂੰ ਕਹਿੰਦੇ ਨੇ ਕਿ 12 ਵਜ ਗਏ ਨੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ ਮਹਮੂਦ ਗਜ਼ਨੀ ਵਰਗੇ ਇੱਥੇ ਭਾਰਤ ਤੇ ਹਮਲਾਵਰ ਹੋ ਕੇ ਆਉਂਦੇ ਸੀ ਉਹ ਇੱਥੇ ਮੰਦਰਾਂ ਦੇ ਵਿੱਚ ਸੋਨੇ ਹੀਰੇ ਜਵਾਰਤ ਜੜੀਆਂ ਮੂਰਤੀਆਂ ਲੈ ਜਾਂਦੀ ਉਹ ਇਸ ਦੇਸ਼ ਦੀਆਂ ਨੌਜਵਾਨ ਖੂਬਸੂਰਤ ਜਿਹੜੀਆਂ ਬਹੁ ਬੇਟੀਆਂ ਸੀ ਉਹਨਾਂ ਨੂੰ ਲੈ ਜਾਂਦੇ ਤੇ ਗਜਨੀ ਦੇ ਵਿੱਚ ਟਕੇ ਟਕੇ ਵੇਖਦੀਆਂ ਤੇ ਇਤਿਹਾਸ ਹਮ ਲੇਕਿਨ ਸਾਡੇ ਸਿੰਘ ਜਿਹੜੇ ਸੀ ਉਹਨਾਂ ਬੱਚੀਆਂ ਨੂੰ ਜਦੋਂ ਉਹ ਲੈ ਕੇ ਜਾਂਦੇ ਸੀ ਟੱਕਾ ਬੰਨ੍ਹ ਕੇ ਤੇ ਉਹਨਾਂ ਨੂੰ ਛਡਾ ਕੇ ਲਿਉਂਦੇ ਸੀ ਤੇ ਆਮ ਕਹਿੰਦੇ ਵੀ ਸਿੱਖ ਦੇ 12 ਵਜੇ 12 ਵਜ ਦਾ ਟਾਈਮ ਕਿਉਂ ਜੁੜਿਆ ਉਹ ਇਸ ਕਰਕੇ ਜੁੜਿਆ ਕਿ ਰਾਤ ਨੂੰ 12 ਵਜੇ ਜਦੋਂ ਇਹ ਸ਼ਾਹੀ ਫੌਜਾਂ ਜਿਹੜੀਆਂ ਅਸੀਂ ਵਾਪਸ ਜਾਂਦੀਆਂ ਸੀ ਤੇ ਉਹਨਾਂ ਨੇ ਸ਼ਰਾਬ ਕਬਾਬ ਕਰਨੇ ਤੇ ਉਸ ਤੋਂ ਬਾਅਦ ਸੌ ਜਾਣਾ ਤੇ ਇਹਨਾਂ ਨੇ ਜਦੋਂ ਇੱਕਦਮ ਬੰਦਾ ਸੁੱਤਾ ਹੋਵੇ ਤੇ ਸੁੱਤੇ ਤੇ ਜਦੋਂ ਤੁਸੀਂ ਹਮਲਾ ਕਰੋਗੇ ਤੇ ਇੱਕਦਮ ਸਮਝ ਨਹੀਂ ਉੱਠ ਨਹੀਂ ਸਮਝ ਨਹੀਂ ਪਉਦਾ ਉਹ ਸੁਰਤ ਨਹੀਂ ਉਹਦੀ ਕੰਮ ਕਰਦੀ ਉਹ ਕੁਝ ਤੇ ਉਹਨਾਂ ਨੇ ਆਪਸ ਵਿੱਚ ਵੜਾ